ਵੇ ਕਤਰਮ ਤੈ ਕਾਂੜਾ ਮਹੱਲਾ ਪੰਜਵਾ ਹੀਏ ਕੋ ਪ੍ਰੀਤਮ ਬਿਸਰ ਨਾ ਜਾਏ ਤਨ ਮਨ ਗਲਤ ਭਏ ਤਿਹ ਸੰਗੇ ਮੋਹਣੀ 모ਹ ਰਹੀ ਮੋਰੀ ਮਾਏ ਰਹਾਉ ਜੈ ਜੈ ਪੈ ਕਹਉ ਬਿਰਥਾ ਹਉ ਆਪਣੀ ਤੇਉ ਤੇਉ ਗਹੇ ਰਹੇ اٹਕਾਏ ਅਨਕ ਭਾਂਤ ਕੀ ਏਕੈ ਜਾਲੀ ਤਾਂ ਕੀ ਗੰਠ ਨਹੀਂ ਛੋਰਾਏ ਫਿਰਤ ਫਿਰਤ ਨਾਨਕ ਦਾਸ ਆਇਓ ਸੰਤਨ ਹੀ ਸਰ ਲਾਇ ਕਾਟੇ ਅਗਿਆਨ ਭਰਮ ਮੋਹ ਮਾਇਆ ਲੀਓ ਕੰਠ ਲਗਾਇ ਕਾਂੜਾ ਮਹੱਲਾ ਪੰਜਵਾ ਆਨ ਦਰੰਗ ਬਨੋਦ ਹਮਾਰੇ ਨਾਮੋ ਗਾਵਣ ਨਾਮ ਤੇ ਆਵਣ ਨਾਮ ਹਮਾਰੇ ਪ੍ਰਾਨ ਆਧਾਰੈ ਰਹਾਉ ਨਾਮੋ ਗਿਆਨ ਨਾਮ ਇਸ ਨਾਨਕ ਹਰ ਨਾਮ ਹਮਾਰੇ ਕਾਰਜ ਸਵਾਰੈ ਹਰ ਨਾਮੋ ਸੋ ਬਾ ਨਾਮ ਬੜਾਈ ਭੌਜਲ ਵਿਖਮ ਨਾਮ ਹਰ ਤਾਰੈ ਅਗਮ ਪਦਾਰਥ ਲਾਲ ਅਮੋਲਾ ਭਯੋ ਪ੍ਰਾਪਤ ਗੁਰ ਚਰਨਾਰੈ ਕਹੋ ਨਾਨਕ ਪ੍ਰਭ ਭਏ ਕਿਰਪਾਲਾ ਮਗਨ ਭਏ ਹੀ ਅਰੇ ਦਰਸਾਰੈ ਕਾਨੜਾ ਮੋਹੱਲਾ ਪੰਜਵਾਂ ਸਾਜਨ ਮੀਤ ਸੁਆਮੀ 네ਰੋ ਵੇਖ ਤ ਸੁਨ ਤ ਸਭਨ ਕਹਿ ਸੰਗੇ ਥੋੜੈ ਕਾਜ ਬੁਰੋ ਕਹਿ ਫੇਰੂ ਰਹਾਉ ਨਾਮ ਬਿਨਾ ਜੇ ਤੋ ਲਪਟਾਇਉ ਕਛੂ ਨਹੀਂ ਨਾਹੀ ਕਛ ਤੇਰੋ ਆਗੇ ਦ੍ਰਿਸ਼ਟਿ ਆਵਤ ਸਭ ਪ੍ਰਗਟ ਹੀਹਾ ਮੋਹਿਉ ਭਰਮ ਅੰਧੇਰੋ ਫਟਕਿਉ ਸੁਤ ਬਨਤਾ ਸੰਗ ਮਾਇਆ ਦੇਵ ਨਹਾਰ ਦਾ ਤਾਰ ਬਸੇਰੋ ਕਹੋ ਨਾਨਕ ਏਕੈ ਪਾਰੂ ਸੋ ਵੰਦਨ ਕਾਟਨ ਹਾਰ ਗੁਰ ਮੇਰੋ ਕਨੜਾ ਮਹੱਲਾ ਪੰਜਵਾ ਬਖੈ ਦਲ ਸੰਤਨ ਤੁਮ ਰਹਿ ਗਾਹਿਓ ਤੁਮਰੀ ਟੇਕ ਪਰੋ ਸਾ ठाकुर ਸਰਨ ਤੁਮਾਰੀ ਆਹਿਓ ਰਹਾਉ ਜਨਮ ਜਨਮ ਕੇ ਮਹਾ ਪਰਾਛਤ ਦਰਸ਼ਨ ਭੇਟ ਮਟਾਹਿਓ ਭਇਓ ਪ੍ਰਗਾਸ ਅਨੰਦ ਉਜਿਆਰਾ ਸਹਜ ਸਮਾਦ ਸਮਾਹਿਓ ਕੌਣ ਕਹੈ ਤੁਮ ਤੇ ਕਛ ਨਾਹੀ ਤਉ ਮਸਮਰਤ ਕਥਾ ਹੈਓ ਕਿਰਪਾ ਨਿਧਾਨ ਰੰਗ ਰੂਪ ਰਸ ਨਾਮ ਨਾਨਕ ਲੈ ਲਾਹਿਓ ਕਨੜਾ ਮਹੱਲਾ ਪੰਜਵਾਂ ਬੂੜਤ ਪ੍ਰਾਣੀ ਹਰ ਜਪ ਧੀਰੈ ਬਿਨਸੈ ਮੋਹ ਭਰਮ ਦੁਖ ਪੀਰੈ ਰਹਾਉ ਸਿਮਰਉ ਦਿਨ ਰੈਨ ਗੁਰ ਕੇ ਚਰਨਾ ਜਤ ਕਤ ਪੀਖਉ ਤੁਮਰੀ ਸਰਨਾ ਸੰਤ ਪ੍ਰਸਾਦ ਹਰ ਕੇ ਗੁਣ ਗਾਇਆ ਗੁਰਪੀਟਤ ਨਾਨਕ ਸੁਖ ਪਾਇਆ ਕਾਨੜਾ ਮਹੱਲਾ ਪੰਜਵਾ ਸਿਮਰਤ ਨਾਮ ਮਨਹਿ ਸੁਖ ਪਾਈਐ ਸਾਧ ਜਨਾਂ ਮਿਲ ਹਰ ਜਸ ਗਾਈਐ ਰਹਾਉ ਕਰ ਕਿਰਪਾ ਪ੍ਰਭ ਨਿਦੈ ਬਸੇਰੋ ਚਰਨ ਸੰਤਨ ਕੈ ਮਾਥਾ ਮੇਰੋ ਪਾਰ ਬ੍ਰਹਮ ਕਉ ਸਿਮਰਹੁ ਮਨਾ ਗੁਰਮੁਖ ਨਾਨਕ ਹਰ ਜਸ ਸੁਨਾ ਕਾਨੜਾ ਮਹੱਲਾ ਪੰਜਵਾ ਮੇਰੇ ਮਨ ਪ੍ਰੀਤ ਚਰਨ ਪ੍ਰਭ ਪਰਸਨ ਰਸਨਾ ਹਰ ਹਰ ਪੂਜਨ ਤ੍ਰਿਪਤਾਨੀ ਅੱਖੀਆਂ ਕੋ ਸੰਤੋਖ ਪ੍ਰਭ ਦਰਸ਼ਨ ਰਹਾਵ ਕਰਨਨ ਪੂਰ ਰਹਿਓ ਜਸ ਪ੍ਰੀਤਮ ਕਲ ਮਲ ਦੂਖ ਸਗਲ ਮਲ ਹਰਸਨ ਪਾਵਨ ਧਾਮਨ ਸੁਆਮੀ ਸੁਖ ਪੰਥਾ ਅੰਗ ਸੰਗ ਕਾਇਆ ਸੰਤ ਸਰਸਨ ਸਰਨ ਗਹੀ ਪੂਰਨ ਅਬਨਾਸੀ ਆਨ ਆਪ ਆਵ ਥਕਤ ਨਹੀਂ ਕਰਸਨ ਕਰ ਗਹਿ ਲੀਏ ਨਾਨਕ ਜਨ ਆਪਣੇ ਅੰਧ ਘੋਰ ਸਾਗਰ ਨਹੀਂ ਮਰਸਨ ਕਾਨ ਨਾਮ ਹੱਲਾ ਪੰਜਵਾ ਕੋਹਖਤ ਕਪਟ ਖਪਟ ਖਲ ਗਰਜਤ ਮਰਜਤ ਮੀਚ ਅਨਕਬਰੀਆ ਰਹਾਉ ਅਹਉ ਮਤ ਅਨਰਤ ਕਮੇਤ ਹਿਤ ਪ੍ਰੀਤਮ ਪੇਖਤ ਭ੍ਰਮਤ ਲਖ ਗਰੀਆ ਅਨਿੱਤ ਬਿਵਹਾਰ ਅਚਾਰ ਬਿਦਹੀਨਤ ਮਾ ਮਾਤ ਮਾਤ ਕੋਪ ਜਰੀਆ ਕਰਨ ਕਿਰਪਾਲ ਗੋਪਾਲ ਦੀਨ ਬੰਦ ਨਾਨਕ ਉਧਰ ਸਰਨ ਪਰਿਆ ਕਾਨੜਾ ਮਹੱਲਾ ਪੰਜਵਾਂ ਜੀ ਪ੍ਰਾਨ ਮਾਨ ਦਾਤਾ ਹਰ ਬਿਸਰਤੇ ਹੀ ਹਾਨ ਰਹਾਉ ਗੋਬਿੰਦ ਤਿਆਗ ਆਨ ਲਾਗ ਹੈ ਅਮਰਤੋ ਢਾਰ ਭੂਮ ਪਾਗ ਹੈ ਵਿਖੇ ਰਸਸਿਓ ਅਸਕਤ ਮੂੜੇ ਕਾਹੇ ਸੁਖ ਮਾਨ ਕਾਮ ਕ੍ਰੋਧ ਲੋਭ ਬਿਆਪਿਓ ਜਨਮ ਹੀ ਕੀ ਖਾਨ ਪਤਤ ਪਾਵਨ ਸਰਨੇ ਆਇਓ ਉਧਰ ਨਾਨਕ ਜਾਨ ਕਾਂੜਾ ਮਹੱਲਾ ਪੰਜਵਾ ਅਬ ਲੋਕੋਂ ਰਾਮ ਕੋ ਮੁਖਾਰ ਬਿੰਦ ਖੋਜਤ ਖੋਜਤ ਰਤਨ ਪਾਇਓ ਵਿਸਰੀ ਸਭ ਚੇਂਦ ਰਹਾਉ ਚਰਨ ਕਮਲ ਰਿਦੈ ਧਾਰ ਪੁੱਤਰ ਆਦੁਖਮੰਦ ਰਾਜ ਧਨ ਪਰਿਵਾਰ ਮੇਰੈ ਸਰਬ ਸੋ ਗੋਬਿੰਦ ਸਾਧ ਸੰਗਮ ਲਾਭ ਪਾਇਓ ਨਾਨਕ ਫਿਰ ਨਾਮ ਅਰੰਦ ਕਨੜਾ ਮਹੱਲਾ ਪੰਜਵਾ ਘਰ ਪੰਜਵਾ ਇਕ ਓੰਕਾਰ ਸਤਗੁਰ ਪ੍ਰਸਾਦ ਪ੍ਰਭ ਪੂਜੋ ਨਾਮ ਅਰਾਦ ਗੁਰ ਸਤਗੁਰ ਚਰਨੀ ਲਾਗ ਹਰ ਪਾਵੋ ਮਨ ਆਗਾਦ ਜਗ ਜੀਤੋ ਹੋ ਹੋ ਗੁਰ ਕਿਰਪਾਦ ਰਹਾਉ ਅਨਕ ਪੂਜਾ ਮੈਂ ਬਹੁ ਬਿਦ ਖੋਜੀ ਸਾ ਪੂਜਾ ਜੇ ਹਰ ਪਵਾਸ ਮਾਟੀ ਕੀ ਇਹ ਪੁੱਤਰੀ ਜੋਰੀ ਕਿਆ ਇਹ ਕਰਮ ਕਮਾਸ ਪ੍ਰਭ ਬਾਹਾਂ ਪਕਰ ਜਿਸ ਮਾਰਗ ਪਾਵੋ ਸੋ ਤੁਦ ਜੰਤ ਮਲਾਸ ਅਵਰ ਓਟ ਮੈਂ ਕੋਏ ਨਾ ਸੂਜੈ ਇਕ ਹਰ ਕੀ ਓਟ ਮੈਂ ਆਸ ਕਿਆ ਦੀਨ ਕਰੇ ਅਰਦਾਸ ਜੋ ਸਭ ਘਟ ਪ੍ਰਭੂ ਨਿਵਾਸ ਪ੍ਰਭ ਚਰਨਨ ਕੀ ਮਨ ਪਿਆਸ ਜਨ ਨਾਨਕ ਦਾਸ ਕਹੀਅਤ ਹੈ ਤੁਮਰਾ ਹਉ ਬਲ ਬਲ ਸਦ ਬਲ ਜਾਸ ਕਨੜਾ ਮਹੱਲਾ ਪੰਜਵਾ ਘਰ ਚੀਵਾ ਏਕ ਓ ਅੰਕਾਰ ਸਤਿਗੁਰ ਪ੍ਰਸਾਦ ਜਗਤ ਉਧਾਰਨ ਨਾਮੁ ਪ੍ਰਿਆਇ ਤੇਰਾ ਨਵ ਨਿਦ ਨਾਮ ਨਿਧਾਨ ਹਰ ਕੀਰੈ ਹਰ ਰੰਗ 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 ਅਨੂਪੇ ਰੈ ਕਾਹੇ ਰੇ ਮਨ 모ਹੀ ਮਗਨੇ ਰੈ ਨੈਨ ਉਹ ਦੇਖ ਸਾਧ ਦਰਸੇ ਰ ਸੋ ਪਾਵੈ ਜਿਸ ਲਿਖਤ ਲਲੇਰੈ ਰਹਾਉ ਸੇਵਉ ਸਾਧ ਸੰਤ ਚਰਨੇ ਰ ਬਾਂਛਉ ਧੂਰ ਪਵਿੱਤਰ ਕਰੇ ਰ ਅਠ ਸੱਤ ਮੱਧਨ ਮੈਲ ਕਟੇ ਰ ਸਾਸ ਸਾਸ ਧਿਆਵੂ ਮੁਖ ਨਹੀਂ ਮੋਰੇ ਕਿਸ ਸੰਗ ਨ ਚਾਲੈ ਨਾਖ ਕਰੂਰੇ ਪ੍ਰਭ ਜੀ ਕੋ ਨਾਮ ਅੰਤ ਪੁਕਰੋਰੇ ਮਨ ਸਾ ਮਾਨ ਏਕ ਨਿਰੰਕ ਕੇਰੇ ਸੰਗਲ ਤਿਆਗੂ ਭਾਉ ਦੂਜੇ ਰਹਿ ਕਮਨ ਕਹਾ ਹਉ ਗੁਨ ਪ੍ਰਿਆਇ ਤੇਰੇ ਬਨ ਨਾ ਸਾਕੋ ਏਕ ਟੁਲੇ ਰਹਿ ਦਰਸ਼ਨ ਪਿਆਸ ਬਹੁਤ ਮਨ ਮੇਰੇ ਮਿਲ ਨਾਨਕ ਦੇਵ ਜਗਤ ਗੁਰ ਕੇ ਰਹਿ ਕਨਲਾ ਮਹੱਲਾ ਪੰਜਵਾ ਐਸੀ ਕੌਲ ਵਿਦਿ ਦੇ ਦਰਸ਼ਨ ਪਰਸਨਾ ਰਹਾਉ ਆਸ ਪਿਆਸ ਸਫਲ ਮੂਰਤ ਮੰਗ ਹੀ ਉਹ ਤਰਸਨਾ ਦੀਨ ਲੀਨ ਪਿਆਸ ਮੀਨ ਸੰਤਨਾ ਹਰ ਸੰਤਨਾ ਹਰ ਸੰਤਨਾ ਕੀ ਰੇਨ ਹੀਓ ਅਰਪ ਦੇਨ ਪ੍ਰਭ ਭਏ ਹੈ ਕਿਰਪੇਨ ਮਾਨ ਮੋਹ ਤਿਆਗ ਛੋਡੇ ਹੋ ਤੋ ਨਾਨਕ ਹਰ ਜੀਉ ਭੇਟਨਾ ਕਾਂੜਾ ਮਹੱਲਾ ਪੰਜਵਾਂ ਰੰਗਾ ਰੰਗ ਰੰਗਣ ਕੇ ਰੰਗਾ ਕੀਤ ਹਸਤ ਪੂਰਨ ਸਭ ਸੰਗਾ ਰਹਾਉ ਵਰਤ ਨੇਮ ਤੀਰਥ ਸਹਿਤ ਗੰਗਾ ਜਲ ਹੇਵਤ ਭੂਖ ਅਰਨੰਗਾ ਪੂਜਾ ਚਾਰ ਕਰਤ ਮੇ ਲੰਗਾ ਚੱਕਰ ਕਰਮ ਤਿਲਕ ਖਾਟੰਗਾ ਦਰਸ਼ਨ ਭੇਟੇ ਬਿਨ ਸਤ ਸੰਗਾ ਹਟ ਨਗਰਹਿ ਅਤ ਰਹਿਤ ਬਟੰਗਾ ਹਉ ਰੋਗ ਬਿਆਪੈ ਚੁਕੈ ਨਾ ਭੰਗਾ ਕਾਮ ਕ੍ਰੋਧ ਅਤ ਤ੍ਰਿਸ਼ਨ ਜਰੰਗਾ ਸੋ ਮੁਕਤ ਨਾਨਕ ਜਿਸ ਸਤ ਗੁਰ ਚੰਗਾ ਕਨੜਾ ਮਹੱਲਾ ਪੰਜਵਾਂ ਘਰ ਸਤਵਾਂ ਏਕ ਓੰਕਾਰ ਸਤਗੁਰ ਪ੍ਰਸਾਦ ਤਿਖ ਬੂਝ ਗਈ ਗਈ ਮਿਲ ਸਾਧ ਜਨਾ ਪੰਜ ਭਾਗੇ ਚੋਰ ਸਹਜੇ ਸੁਖੈ ਨੂੰ ਹਰੇ ਗੁਣ ਗਾਵਤੀ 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 ਦਰਸ ਪਿਆਰ ਰਹਾਉ ਜੈਸੀ ਕਰੀ ਪ੍ਰਭ ਮੋਹ ਸਿਓ ਮੋਹ ਸਿਓ ਐਸੀ ਹਾਂ ਕੈਸੇ ਕਰਉ ਇਹ ਤੇ ਤੁਹਾਰੇ ਬਲ ਬਲੇ ਬਲ ਬਲੇ ਬਲ ਗਈ ਪਹਿਲੇ ਪੈ ਸੰਤ ਪਾਏ ਧਿਆਏ ਧਿਆਏ ਪ੍ਰੀਤ ਲਾਏ ਪ੍ਰਭ ਥਾਨ ਤੇਰੋ ਕਹਿਰੋ ਜਿਤ ਜਨ ਤਨ ਕਰ ਵਿਚਾਰ ਅਨਕ ਦਾਸ ਕੀਰਤ ਕਰਹਿ ਤੁਹਾਰੀ ਸੋਈ ਮਿਲਿਓ ਜੋ ਭਾਵ ਤੋ ਜਨ ਨਾਨਕ ਠਾਕੁਰ ਰਹਿਓ ਸਮਾਏ ਏਕ ਤੂੰ ਹੀ ਤੂੰ ਹੀ ਤੂੰ ਹੀ ਕੈਨੇਡਾ ਮਹੱਲਾ ਪੰਜਵਾਂ ਘਰ ਅਠਵਾਂ ਇੱਕ ਓੰਕਾਰ